ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪੰਜਾਬ ਪੰਜਾਬੀ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅਰਜਨ ਦੇਵ ਨੂੰ ਅੰਮ੍ਰਿਤਸਰ ਬੁਲਾਉਣਾ। ਗੁਰੂ ਜੀ ਨੇ ਤੁਰਤ ਹੀ ਭਾਈ ਬੁੱਢਾ ਜੀ ਨੂੰ ਬਹਿਲ ਦੇ ਕੇ ਲਾਹੌਰੋਂ ਅਰਜਨ ਦੇਵ ਜੀ ਨੂੰ ਜਿੰਨੀ ਛੇਤੀ ਹੋ ਸਕਦਾ ਅੰਮ੍ਰਿਤਸਰ ਲੈ ਕੇ ਆਉਣ ਲਈ ਭੇਜਿਆ। ਜਦੋਂ ਅਰਜਨ ਦੇਵ ਜੀ ਘਰ ਪੁੱਜੇ ਤੇ ਆਪਣੇ ਪਿਤਾ ਜੀ ਨੂੰ ਆ ਕੇ ਨਮਸਕਾਰ ਕੀਤੀ ਤਾਂ ਗੁਰੂ ਜੀ ਨੇ ਉਹਨਾਂ ਨੂੰ ਕਿਹਾ ਕਿ ਪਹਿਲਾਂ ਤੁਸੀਂ ਤਿੰਨ ਦੋ ਤੁਕੇ ਭੇਜੇ ਹਨ, ਹੁਣ ਚੌਥੇ ਲਿਖ ਕੇ ਤਾਂ ਜੇ ਸ਼ਬਦ ਸੰਪੂਰਨ ਹੋ ਜਾਏ। ਤਾਂ ਅਰਜਨ ਦੇਵ ਜੀ ਨੇ ਤਿਆਰ ਕੀਤੇ ਬਿਨਾਂ ਹੀ ਇਹ ਉਚਾਰਨ ਕੀਤਾ। ਭਾਗੂ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮਹਿ ਪਾਇਆ। ਸੇਵਾ ਕਰ ਪਲ ਚਸਾ ਨ ਵਿਛੋੜਾ, ਜਨ ਨਾਨਕ ਦਾਸ ਤੁਮਾਰੇ ਜੀਉ। ਹਉ ਘੋਲੀ ਜੀਉ ਘੋਲ ਘੁਮਾਈ, ਜਨ ਨਾਨਕ ਦਾਸ ਤੁਮਾਰੇ ਜੀਉ। ਅਰਜਨ ਦੇਵ ਨੂੰ ਗੁਰਿਆਈ। ਇਹ ਸੁਣ ਕੇ ਗੁਰੂ ਜੀ ਬਹੁਤ ਪ੍ਰਸੰਨ ਹੋਏ ਤੇ ਅਰਜਨ ਦੇਵ ਜੀ ਨੂੰ ਗਲ ਨਾਲ ਲਾ ਲਿਆ। ਗੁਰੂ ਜੀ ਨੇ ਫਿਰ ਉਹਨਾਂ ਨੂੰ ਇਹ ਸ਼ਬਦ ਕਹੇ, ਗੁਰੂ ਅਮਰਦਾਸ ਜੀ ਨੇ ਫਰਮਾਇਆ ਸੀ ਕਿ ਗੁਰਿਆਈ ਗੁਣਾਂ ਬਦਲੇ ਮਿਲਦੀ ਹੈ। ਕੇਵਲ ਉਹੀ ਆਦਮੀ ਜਿਹੜਾ ਨਿਮਰ ਤੇ ਨਿਰਮਾਣ ਹੋਵੇ ਇਸ ਦਾ ਅਧਿਕਾਰੀ ਹੋ ਸਕਦਾ ਹੈ। ਅਸੀਂ ਇਹ ਗੁਰਿਆਈ ਤੁਹਾਨੂੰ ਬਖਸ਼ਦੇ ਹਾਂ। ਇਹ ਕਹਿ ਕੇ ਗੁਰੂ ਜੀ ਨੇ ਪੰਜ ਪੈਸੇ ਤੇ ਇੱਕ ਨਾਰੀਅਲ ਮੰਗਵਾ ਲਿਆ। ਅਰਜਨ ਦੇਵ ਜੀ ਅੱਗੇ ਇਹ ਚੀਜ਼ਾਂ ਰੱਖੀਆਂ ਤੇ ਆਪਣੇ ਸਿੰਘਾਸਨ ਤੋਂ ਉਤਰ ਕੇ ਸਭ ਸੰਗਤ ਦੀ ਹਜ਼ੂਰੀ ਵਿੱਚ ਅਰਜਨ ਦੇਵ ਜੀ ਨੂੰ ਗੁਰਗੱਦੀ ਤੇ ਬਿਠਾਇਆ। ਭਾਈ ਬੁੱਢਾ ਜੀ ਨੇ ਤਿਲਕ ਦਾ ਨਿਸ਼ਾਨ ਅਰਜਨ ਦੇਵ ਜੀ ਦੇ ਮੱਥੇ ਤੇ ਲਾਇਆ ਤੇ ਉਹਨਾਂ ਨੂੰ ਗੁਰੂ ਪ੍ਰਗਟ ਕੀਤਾ ਤੇ ਸਭ ਨੇ ਖੁਸ਼ੀ ਮਨਾਈ। ਗੁਰੂ ਰਾਮਦਾਸ ਜੀ ਨੇ ਬਚਨ ਕੀਤਾ, ਗੁਰੂ ਅਰਜਨ ਦੇਵ ਜੀ ਜਗਤ ਗੁਰੂ ਹੋ ਗਏ ਨੇ ਤੇ ਜਿਸ ਤਰ੍ਹਾਂ ਇੱਕ ਦੀਵੇ ਨਾਲੋਂ ਦੂਜਾ ਦੀਵਾ ਜਗਾਇਆ ਜਾਂਦਾ ਹੈ, ਇਸ ਪ੍ਰਕਾਰ ਗੁਰੂ ਜੋਤ ਇਹਨਾਂ ਵਿੱਚ ਚਲੀ ਗਈ ਹੈ ਤੇ ਇਹ ਦੁਨੀਆ ਦੇ ਅੰਧਕਾਰ ਨੂੰ ਮਿਟਾਵੇਗੀ। ਜਦੋਂ ਗੁਰੂ ਅਰਜਨ ਦੇਵ ਜੀ ਆਪਣੀ ਮਾਤਾ ਜੀ ਨੂੰ ਮਿਲਣ ਗਏ ਤਾਂ ਉਹਨਾਂ ਨੇ ਕਿਹਾ, ਮੇਰੀਆਂ ਸਭ ਚਿੰਤਾਵਾਂ ਦੂਰ ਹੋ ਗਈਆਂ ਨੇ। ਵਾਹਿਗੁਰੂ ਦਾ ਸੱਚਾ ਨਾਮ ਪ੍ਰਾਪਤ ਕਰਕੇ ਮੈਂ ਘਰ ਆਇਆ ਹਾਂ। ਪ੍ਰਿਥੀਏ ਦੀ ਕੁਟਿਲਤਾ। ਹੁਣ ਪ੍ਰਿਥੀਏ ਦੇ ਗੁੱਸੇ ਦੀ ਕੋਈ ਹੱਦ ਨਾ ਰਹੀ। ਉਹ ਆਪਣੇ ਪਿਤਾ ਨੂੰ ਦੁਰਵਚਨ ਬੋਲਣ ਲੱਗਾ ਤੇ ਭਾਈ ਬੁੱਢਾ ਜੀ ਨੂੰ ਕਹਿਣ ਲੱਗਾ, ਮੇਰੇ ਪਿਤਾ ਨੇ ਅਯੋਗ ਕੰਮ ਕੀਤਾ ਹੈ। ਗੁਰਿਆਈ ਦਾ ਹੱਕ ਮੇਰਾ ਸੀ, ਪਰ ਇਹ ਮੇਰੇ ਛੋਟੇ ਭਰਾ ਨੂੰ ਦਿੱਤੀ ਗਈ ਹੈ। ਮੈਂ ਪ੍ਰਣ ਕਰਦਾ ਕਿ ਗੁਰੂ ਅਰਜਨ ਦੇਵ ਨੂੰ ਉਤਾਰ ਕੇ ਮੈਂ ਆਪ ਗੁਰਿਆਈ ਦੇ ਸਿੰਘਾਸਨ ਤੇ ਬੈਠਾਂਗਾ ਤੇ ਬਾਦਸ਼ਾਹ ਵੀ ਮੰਨੇਗਾ ਕਿ ਨਿਆਂ ਅਨੁਸਾਰ ਮੇਰਾ ਹੀ ਹੱਕ ਹੈ। ਗੁਰੂ ਜੀ ਨੇ ਪ੍ਰਿਥੀਏ ਨੂੰ ਝਾੜ ਪਾਈ ਕਿ ਕਾਹੇ ਪੂਤ ਝਗੜਤ ਹੋ ਸੰਗ ਬਾਪ, ਜਿਨ ਕੇ ਜਨੇ ਬਡੀਰੇ ਤੁਮ ਹੋ ਤਿਨ ਸਿਉ ਝਗੜਤ ਪਾਪ।
ਜਿਸ ਧਨ ਕਾ ਤੁਮ ਗਰਬ ਕਰਤ ਹੋ, ਸੋ ਧਨ ਕਿਸੈ ਨ ਆਖ। ਖਿਨ ਮੈ ਛੋਡ ਜਾਇ ਬਿਖਿਆ, ਰਸਤੋ ਲਾਗੇ ਪਛਤਾਪ। ਜੋ ਤੁਮਰੇ ਪ੍ਰਭ ਹੋਤੇ ਸੁਆਮੀ, ਹਰਿ ਤਿਨ ਕੇ ਜਾਪੇ ਜਾਪ। ਉਪਦੇਸ਼ ਕਰਤ ਨਾਨਕ ਜਨ ਤੁਮ ਕੋ, ਜੋ ਸੁਨੈ ਤੋ ਜਾਏ ਸੰਤਾਪ। ਇਹ ਝਾੜ ਪੈਣ ਕਰਕੇ ਵੀ ਪ੍ਰਿਥੀਆ ਆਪਣੇ ਪਿਤਾ ਨੂੰ ਕੁਬਚਨ ਬੋਲਦਾ ਗਿਆ ਤੇ ਉਹ ਕਹਿਣ ਲੱਗਾ, ਤੁਸੀਂ ਮੇਰੇ ਉੱਤੇ ਚੰਗੀ ਕਿਰਪਾ ਕੀਤੀ ਹੈ। ਗੁਰਿਆਈ ਤਾਂ ਆਪਣੇ ਛੋਟੇ ਪੁੱਤਰ ਨੂੰ ਦੇ ਦਿੱਤੀ ਹੈ ਤੇ ਮੈਨੂੰ ਝੂਠੀਆਂ ਗੱਲਾਂ ਆਖ ਰਹੇ ਹੋ। ਮੈਨੂੰ ਤਾਂ ਵਾਹਿਗੁਰੂ ਦਾ ਨਾਮ ਜਪਣ ਵਾਸਤੇ ਕਹਿੰਦੇ ਹੋ। ਆਪ ਕਮਾਓ, ਤੁਹਾਡੇ ਉਪਦੇਸ਼ ਦੀ ਲੋੜ ਅਰਜਨ ਨੂੰ ਹੋਵੇਗੀ, ਜਿਸ ਨੂੰ ਤੁਸੀਂ ਮਾਣ ਦਿੱਤਾ ਹੈ। ਜਦੋਂ ਪ੍ਰਿਥੀਆ ਅਜੇ ਵੀ ਗੁਰੂ ਜੀ ਦੀ ਨਿਰਾਦਰੀ ਕਰਨੋਂ ਨਾ ਟਲਿਆ ਤਾਂ ਮਹਾਰਾਜ ਨੇ ਉਸ ਨੂੰ ਹੁਕਮ ਦਿੱਤਾ ਕਿ ਸਾਡੀਆਂ ਅੱਖਾਂ ਤੋਂ ਦੂਰ ਹੋ ਜਾ ਤੇ ਉਹਨੂੰ ਬਚਨ ਕੀਤਾ, ਤੂੰ ਮੀਣਾ ਹੈਂ, ਸਾਡੇ ਸਿੱਖ ਤੈਨੂੰ ਨਹੀਂ ਮੰਨਣਗੇ ਤੇ ਨਾ ਹੀ ਤੇਰੇ ਨਾਲ ਵਰਤਣਗੇ। ਬੀਬੀ ਭਾਨੀ ਜੀ ਨੂੰ ਅਫ਼ਸੋਸ ਵਿੱਚ ਗੁਰੂ ਅਮਰਦਾਸ ਜੀ ਦੇ ਬਚਨ ਚੇਤੇ ਆਏ, ਤੂੰ ਗੁਰਿਆਈ ਦੀ ਸਾਫ਼ ਵਗਦੀ ਨਦੀ ਨੂੰ ਬੰਨ੍ਹ ਮਾਰਿਆ। ਇਸ ਦਾ ਸਿੱਟਾ ਇਹ ਹੋਵੇਗਾ ਕਿ ਇਸ ਤੋਂ ਵੱਡੇ ਕਸ਼ਟ ਤੇ ਝਗੜੇ ਨਿਕਲਣਗੇ। ਗੁਰੂ ਰਾਮਦਾਸ ਜੀ ਦਾ ਜੋਤੀ ਜੋਤ ਸਮਾਉਣਾ। ਜਦ ਇਹ ਮੰਦ ਕੌਤਕ ਵਰਤ ਰਿਹਾ ਸੀ ਤਾਂ ਰਾਤ ਆ ਪਈ ਤੇ ਗੁਰੂ ਅਰਜਨ ਦੇਵ ਜੀ, ਉਹਨਾਂ ਦੀ ਮਾਤਾ ਜੀ, ਭਾਈ ਬੁੱਢਾ ਜੀ ਤੇ ਸਾਰੇ ਸਿੱਖ ਗੁਰੂ ਰਾਮਦਾਸ ਜੀ ਨੂੰ ਨਮਸਕਾਰ ਕਰਨ ਗਏ। ਗੁਰੂ ਰਾਮਦਾਸ ਜੀ ਨੇ ਬਚਨ ਕੀਤਾ ਕਿ ਅਸੀਂ ਸਦਾ ਲਈ ਤੁਹਾਡੇ ਪਾਸ ਨਹੀਂ ਰਹਿ ਸਕਦੇ, ਸਾਡਾ ਅੰਤ ਸਮਾਂ ਨੇੜੇ ਆ ਰਿਹਾ ਹੈ। ਅਸੀਂ ਗੋਬਿੰਦਵਾਲ ਜਾ ਕੇ ਜੋਤੀ ਜੋਤ ਸਮਾਵਾਂਗੇ। ਗੁਰੂ ਜੀ ਦੇ ਤੁਰਨ ਸਮੇਂ ਸਿੱਖਾਂ ਦੀ ਇੰਨੀ ਭੀੜ ਉਹਨਾਂ ਦੇ ਆਲੇ ਦੁਆਲੇ ਇਕੱਠੀ ਹੋ ਗਈ ਕਿ ਉਹਨਾਂ ਲਈ ਗੁਰੂ ਜੀ ਦਾ ਦੀਦਾਰ ਕਰਨਾ ਵੀ ਕਠਿਨ ਹੋ ਗਿਆ। ਮਹਾਰਾਜ ਨੇ ਸਿੱਖਾਂ ਨੂੰ ਵਿਛੜਨ ਸਮੇਂ ਅਮੋਲਕ ਸਿੱਖਿਆ ਦੇ ਕੁਝ ਸ਼ਬਦ ਕਹੇ ਤੇ ਗੁਰੂ ਅਰਜਨ ਦੇਵ ਜੀ ਨੂੰ ਨਾਲ ਲੈ ਕੇ ਗੋਬਿੰਦਵਾਲ ਵੱਲ ਨੂੰ ਤੁਰ ਪਏ। ਗੋਬਿੰਦਵਾਲ ਪਹੁੰਚ ਕੇ ਗੁਰੂ ਰਾਮਦਾਸ ਜੀ ਨੇ ਬਾਉਲੀ ਵਿੱਚ ਇਸ਼ਨਾਨ ਕੀਤਾ ਤੇ ਮੋਹਨ ਤੇ ਮੋਹਰੀ ਜੀ ਆਪਣੇ ਦੋਵਾਂ ਸੰਬੰਧੀਆਂ ਨੂੰ ਮਿਲੇ। ਦੂਜੇ ਦਿਨ ਗੁਰੂ ਜੀ ਨੇ ਇੱਕ ਵੱਡਾ ਯੱਗ ਕੀਤਾ, ਜਿਸ ਵਿੱਚ ਸਭ ਨੇ ਰੱਜ ਕੇ ਭੋਜਨ ਛਕਿਆ। ਉਸ ਤੋਂ ਅਗਲੇ ਦਿਨ ਅੰਮ੍ਰਿਤ ਵੇਲੇ ਗੁਰੂ ਜੀ ਨੇ ਫਿਰ ਇਸ਼ਨਾਨ ਕੀਤਾ ਤੇ ਜਪੁਜੀ ਦੇ ਮੂਲ ਮੰਤਰ ਤੇ ਆਸਾ ਦੀ ਵਾਰ ਦਾ ਪਾਠ ਕਰਕੇ ਆਪਣਾ ਧਿਆਨ ਗੁਰੂ ਅਮਰਦਾਸ ਜੀ ਵੱਲ ਲਾਇਆ। ਜਦੋਂ ਦਿਨ ਚੜ੍ਹਿਆ ਤੇ ਉਹਨਾਂ ਦੀ ਭਜਨ ਬੰਦਗੀ ਸੰਪੂਰਨ ਹੋ ਗਈ ਤਾਂ ਮਹਾਰਾਜ ਨੇ ਆਪਣੇ ਸਿੱਖਾਂ ਦੀ ਸੌਂਪਣਾ ਗੁਰੂ ਅਰਜਨ ਦੇਵ ਜੀ ਨੂੰ ਕੀਤੀ। ਗੁਰੂ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਅੰਮ੍ਰਿਤ ਦੇ ਸਰੋਵਰਾਂ ਦੇ ਸੰਪੂਰਨ ਕਰਨ ਲਈ ਬਚਨ ਕੀਤਾ ਤੇ ਸਿੱਖੀ ਦੇ ਮੁੱਢਲੇ ਨਿਯਮ ਦੱਸ ਕੇ ਹੁਕਮ ਕੀਤਾ ਕਿ ਇਹਨਾਂ 'ਤੇ ਸਦਾ ਚੱਲਣਾ। ਜਦ ਬੀਬੀ ਭਾਨੀ ਜੀ ਨੇ ਜਾਣਿਆ ਕਿ ਇਹ ਹੁਕਮ ਮੇਰੇ ਪਤੀ ਜੀ ਦੇ ਜੋਤੀ ਜੋਤ ਸਮਾਉਣ ਦੀਆਂ ਨਿਸ਼ਾਨੀਆਂ ਨੇ, ਤਾਂ ਉਹਨਾਂ ਨੇ ਗੁਰੂ ਅੱਗੇ ਬੇਨਤੀ ਕੀਤੀ ਕਿ ਮੈਨੂੰ ਆਪਣੇ ਅੰਤਮ ਸਫ਼ਰ ਵਿੱਚ ਆਪਣੇ ਨਾਲ ਹੀ ਲੈ ਚੱਲੋ। ਗੁਰੂ ਜੀ ਨੇ ਹੁਕਮ ਕੀਤਾ ਕਿ ਤੁਸੀਂ ਕੁਝ ਦਿਨਾਂ ਲਈ ਇਸ ਸੰਸਾਰ ਵਿੱਚ ਰਹੋ, ਫਿਰ ਤੁਸੀਂ ਸਾਨੂੰ ਮਿਲੋਗੇ।
ਗੁਰੂ ਰਾਮਦਾਸ ਜੀ ਦੀ ਆਤਮਾ ਨੇ ਸੰਮਤ ਸੋਲਾਂ ਸੌ ਅਠੱਤੀ ਬਿਕਰਮੀ ਮੁਤਾਬਿਕ ਪੰਦਰਾਂ ਸੌ ਇਕਿਆਸੀ ਈਸਵੀ ਭਾਦੋਂ ਸੁਦੀ ਤੀਜ ਨੂੰ ਸੱਚਖੰਡ ਵਿੱਚ ਜਾ ਕੇ ਨਿਵਾਸ ਕੀਤਾ। ਮਥੁਰਾ ਭੱਟ ਨੇ ਗੁਰੂ ਰਾਮਦਾਸ ਜੀ ਦੇ ਜੋਤੀ ਜੋਤ ਸਮਾਉਣ ਤੇ ਇਹ ਸਵਈਆ ਉਚਾਰਨ ਕੀਤਾ। ਦੇਵਪੁਰੀ ਮਹਿ ਗਇਓ ਆਪ ਪਰਮੇਸ਼ਰ ਭਾਇਓ, ਹਰ ਸਿੰਘਾਸਨ ਦਿਓ ਸ੍ਰੀ ਗੁਰ ਤੈ ਬਿਠਾਇਓ। ਰਹਿ ਸਕੀਓ ਸੁਰਦੇਵ ਤੋਹੇ ਜਿਸ ਜੈ ਜੈ ਸੰਪੇ, ਅਸੁਰ ਗਏ ਤੇ ਭਾਗ ਪਾਪ ਤਿਨ ਭੀਤਰ ਕੰਪੇ। ਕਾਟੇ ਸੋ ਪਾਪ ਤਿਨ ਨਰੇ ਕੇ ਗੁਰੂ ਰਾਮਦਾਸ ਜੀ ਨੇ ਪਾਇਆ, ਛਤਰ ਸਿੰਘਾਸਨ ਪ੍ਰਿਥਵੀ ਗੁਰੂ ਅਰਜਨ ਕੋ ਆਇਆ। ਧੰਨਵਾਦ ਜੀ।